ਹੁਣ ਝਾੜੂ ਵਾਲੇ ਆਏ ਆ ਤੀਜੇ, ਹਾਲਾਤ ਕੀ ਬਣਾਤਾ ਤੁਹਾਨੂੰ ਪਤਾ? ਜੇ ਤੁਸੀਂ ਆਪਣੀ ਆਪਣੀ ਜੇ ਰਿਸ਼ਤਾ ਵੀ ਆਪਾਂ ਪਰਿਵਾਰ 'ਚ ਕਿਸੇ ਨਾਲ ਕਰਦੇ ਆਂ, ਪਿਛੋਕੜ ਦੇਖਦੇ ਆਂ, ਜਾਂ ਘਰ ਕਿਆ ਜਾਂ ਪਿਛੋਕੜ ਕੀ ਹੈ, ਪੁਰਾਣਾ ਐਕਸਪੀਰੀਅੰਸ ਕੀ ਹੈ, ਬਜ਼ੁਰਗ ਕੌਣ ਸੀ, ਦਾਦੇ ਕੌਣ ਸੀ, ਨਾਨੇ ਕੌਣ। ਇੱਥੇ ਤਾਂ ਪਿਛੋਕੜ ਦੇਖਿਆ ਹੀ ਨਹੀਂ ਝਾੜੂ ਵਾਲਿਆਂ ਦਾ। ਇੱਕ ਮੌਕਾ ਹੈ ਖਾਲਸਾ ਜੀ, ਕੱਲੇ ਕੰਧ ਤੇ ਲਿਖਤਾ ਉਹਨਾਂ ਨੇ, ਇੱਕ ਮੌਕਾ ਕੇਜਰੀਵਾਲ ਨੂੰ ਦੇ ਦਿਓ, ਤੇ ਧੜਾ ਧੜ ਬਾਨਵੇਂ ਐ ਨਹੀਂ ਦੇਖਿਆ ਕਿ ਕਿਹਨੇ ਕੀ ਕੀਤਾ, ਸਾਰੇ ਝਾੜੂ ਦੇ ਮਗਰ। ਤੇ ਹੁਣ ਕਹਿੰਦੇ ਆ ਗਲਤੀ ਹੋ ਗਈ। ਗਲਤੀ ਪੰਜ ਸਾਲ ਵਾਸਤੇ ਹੋ ਗਈ ਤੁਹਾਡੀ, ਪੰਜ ਸਾਲ ਤੁਸੀਂ ਪਿੱਛੇ ਸੁੱਟਤਾ। ਦੇਖੋ, ਮੁੱਖ ਮੰਤਰੀ ਬਣਨ ਦਾ ਸਾਰਿਆਂ ਨੂੰ ਜੀ ਕਰਦਾ ਹੈ, ਪਰ ਮੁੱਖ ਮੰਤਰੀ ਚਲਾਉਣੀ ਤੇ ਜ਼ਿੰਮੇਵਾਰੀ ਕੋਈ ਨਹੀਂ ਸਮਝਦਾ। ਮੁੱਖ ਮੰਤਰੀ ਜੇ ਸਹੀ ਮਾਇਨੇ ਤੇ ਤੁਸੀਂ ਪੰਜਾਬ ਦਾ ਇਤਿਹਾਸ ਬਣ ਰਹੇ ਹੋ, ਤੁਸੀਂ ਸਾਰੇ ਜਿੰਨੇ ਇੱਥੇ ਲੋਕ ਬੈਠੇ ਨਾ, ਪੰਜਾਬ ਦੇ ਕਿਸੇ ਨਾ ਕਿਸੇ ਪਿੰਡ ਜਾਂ ਕਿਸੇ ਇਲਾਕੇ ਤੋਂ ਰਹਿਣ ਵਾਲੇ ਹੋ ਸਾਰੇ। ਇੱਥੇ ਤੁਸੀਂ ਤੁਹਾਡਾ ਸੈਕੰਡ ਘਰ ਹੈ, ਹੁਣ ਫਸਟ ਘਰ ਬਣ ਗਿਆ। ਉਸ ਪਿੰਡ ਤੋਂ ਜਿੱਥੋਂ ਆਏ ਹੋ ਤੇ ਇੱਥੋਂ ਤੱਕ ਲੈਫਟ ਰਾਈਟ ਦੇਖਦੇ ਜਾਓ, ਕੀ ਕੀ ਚੀਜ਼ ਬਣੀ ਹੈ ਪਤਾ ਕਰ ਲਓ, ਕਿਸੇ ਚੀਜ਼ ਨੂੰ ਰੋਕ ਕੇ ਪਤਾ ਕਰ ਲਓ ਆਹ ਕਦੋਂ ਬਣਾਈ ਹੈ, ਤੁਹਾਨੂੰ ਆਨਸਰ ਆਊਗਾ ਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀ ਸਰਕਾਰ ਦੇ ਦੌਰਾਨ, ਅਕਾਲੀ ਸਰਕਾਰ ਦੇ ਦੌਰਾਨ ਬਣੀ ਹੈ। ਜੇ ਟਿਊਬਵੈੱਲ ਦੇਖੋਗੇ ਚੱਲਦੇ, ਕਨੈਕਸ਼ਨ ਅਕਾਲੀ ਦਲ ਨੇ ਦਿੱਤੇ ਆ ਤੇ ਬਿੱਲ ਵੀ ਮਾਫ ਕੀਤੇ ਆ। ਜੇ ਖਾਲੇ ਕੱਸੀ ਉੱਤੇ ਟੱਪੋਗੇ, ਨਹਿਰਾਂ ਉੱਤੇ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਮੰਡੀਆਂ ਤਰਫ ਜਾਓਗੇ, ਕੋਲੋਂ ਦੀ ਟੱਪੋਗੇ, ਅਕਾਲੀ ਸਰਕਾਰ ਨੇ ਬਣਾਈਆਂ। ਜੇ ਤੁਸੀਂ ਅੱਜ ਪੰਜਾਬ ਦੇ ਕਿਸ ਕੋਨੇ ਤੋਂ ਇੱਥੇ ਆਉਣੇ, ਚਾਰ ਲੇਨ ਸੜਕਾਂ ਹੈ, ਪਤਾ ਲੱਗਦਾ ਜਦੋਂ ਤੁਸੀਂ ਲੁਧਿਆਣੇ ਜਾਂਦੇ ਹੋ, ਜਲੰਧਰ ਜਾਂਦੇ ਹੋ, ਅੰਮ੍ਰਿਤਸਰ ਜਾਂਦੇ ਹੋ, ਬਠਿੰਡੇ ਜਾਂਦੇ ਹੋ। ਇੱਕ ਦਿਨ ਚ ਮੈਂ ਆ ਮਨਜ਼ੂਰ ਕਰਾ ਕੇ ਸ਼ੁਰੂ ਕਰਾਈਆਂ ਇੱਕ ਦਿਨ ਚ। ਪਹਿਲੇ ਤੁਹਾਡੇ ਹਰ ਦੂਜੇ ਅੱਧੇ ਘੰਟੇ ਬਾਅਦ ਰੇਲਵੇ ਫਾਟਕ ਦਿਖਦੇ ਹੁੰਦੇ ਸੀ, ਕਿਤੇ ਦੇਖੇ ਆ ਰੇਲਵੇ ਫਾਟਕ? ਇੱਕ ਦਿਨ ਜਦੋਂ ਡਿਪਟੀ ਸੀਐਮ ਸੀ, ਇੱਕ ਸੌ ਨੱਬੇ ਫਾਟਕ ਮੈਂ ਮਨਜ਼ੂਰ ਕਰਾ ਕੇ ਬਣਾ ਦਿੱਤੇ, ਰੇਲਵੇ ਉੱਤੇ ਪੁਲ ਬਣਾ ਦਿੱਤੇ। ਆਹ ਏਅਰਪੋਰਟ ਤੋਂ ਲੈ ਕੇ ਬਿਜਲੀ ਦੇ ਥਰਮਲ ਪਲਾਂਟ ਤੋਂ ਲੈ ਕੇ ਤੁਸੀਂ ਦੂਜਿਆਂ ਦੀ ਇੱਕ ਨਿਸ਼ਾਨੀ ਪੁੱਛ ਲਓ, ਕੋਈ ਵੀ ਆਏ ਨਾ। ਮੈਂ ਪੁੱਛਿਆ ਸੀ ਪਾਰਲੀਮੈਂਟ 'ਚ ਪੁੱਛਿਆ, ਅਸੈਂਬਲੀ ਪੁੱਛਿਆ ਸੀ, ਚੰਨੀ ਉਦੋਂ ਲੀਡਰ ਆਫ the house ਸੀ। ਮੈਂ ਕਿਹਾ ਪੰਜ ਚੀਜ਼ਾਂ ਦੱਸ ਦਿਓ, ਦਸ ਸਾਲ ਕੈਪਟਨ ਰਿਹਾ, ਨਹੀਂ ਦੱਸ ਸਕੇ। ਮੈਂ ਕਿਹਾ ਚਾਰ ਦੱਸ ਦਿਓ, ਤਿੰਨ ਦੱਸ ਦਿਓ, ਦੋ, ਅਖੀਰ ਜੋ ਇੱਕ ਆ ਗਿਆ ਨਾ, ਕਹਿੰਦਾ ਆਪਾਂ ਪੈਚ ਵਰਕ ਕਰਾਏ ਆ ਸੜਕਾਂ ਤੇ। ਜੇ ਪੈਚ ਵਰਕ ਕਰਾਉਣ ਵਾਲੀ ਸਰਕਾਰ ਬਣਾਉਣੀ ਆ ਤੁਹਾਡੇ ਹੱਥ 'ਚ, ਫਿਰ ਕਿਸਮਤ ਤੁਸੀਂ ਆਪਣੀ ਬਣਾ ਰਹੇ ਹੋ, ਖਰਾਬ ਵੀ ਆਪ ਕਰ ਰਹੇ ਹੋ।
ਇੱਥੇ ਕੋਈ ਵਪਾਰ ਕਰਦੇ ਨਾ, ਜਿੰਨੀ ਵੱਡੀ ਇੰਡਸਟਰੀ ਆ, ਕੋਈ ਇੰਡਸਟਰੀ ਵਪਾਰ ਕਰਦਾ, ਇੱਕ ਬੰਦਾ ਜੇ ਚੰਗਾ ਤੁਸੀਂ ਆਪਣਾ ਮੈਨੇਜਰ ਰੱਖ ਲਓਗੇ ਜਾਂ ਚੰਗਾ ਐਮਡੀ ਲੈ ਲਓਗੇ, ਮਾੜੀ ਚਲਦੀ ਫੇਲ ਕੰਪਨੀ ਨੂੰ ਪ੍ਰੋਫਿਟ 'ਚ ਲਿਆਉਂਦਾ। ਜੇ ਮਾੜਾ ਬੰਦਾ ਲੱਭ ਲਓਗੇ ਤਾਂ ਪ੍ਰੋਫਿਟ ਵਾਲੀ ਕੰਪਨੀ ਨੂੰ ਡੋਬ ਦਿੰਦਾ ਇੱਕ ਬੰਦਾ ਹੀ। ਤੁਹਾਨੂੰ ਕੱਲਾ ਇੱਕ ਮੰਤਰੀ ਚੁਣਨਾ ਚਾਹੀਦਾ, ਕਿਹੜਾ ਮੁੱਖ ਮੰਤਰੀ ਬਣਾਉਣਾ ਜਿਹਦੇ ਤੁਹਾਨੂੰ ਭਰੋਸਾ ਹੈ, ਜਿਹੜਾ ਪੰਜਾਬ ਨੂੰ ਅੱਗੇ ਲਿਜਾ ਸਕਦਾ ਹੈ। ਮੋਹਾਲੀ ਵਾਲਿਓ, ਕੀ ਸੀ ਮੋਹਾਲੀ ਪਹਿਲੇ? ਪਹਿਲੇ ਕਿ ਗਿਣਿਆ ਜਾਂਦਾ ਸੀ ਚੰਡੀਗੜ੍ਹ ਇੱਕ ਨੰਬਰ, ਪੰਚਕੂਲਾ ਦੋ ਨੰਬਰ, ਤੀਜੇ ਨੰਬਰ ਤੇ ਮੋਹਾਲੀ ਕਹਿੰਦੇ ਹੁੰਦੇ ਸੀ। ਤੇ ਅੱਜ ਕੀ ਹੈ? ਅੱਜ ਇੱਕ ਨੰਬਰ ਤੇ ਪਹੁੰਚ ਗਿਆ। ਮੈਂ ਕਹਿੰਦਾ ਸਾਰਿਆਂ ਨੂੰ ਕਰੋੜਪਤੀ ਬਣਾਉਣ ਵਾਲਾ ਮੈਂ ਹਾਂ। ਪਹਿਲੇ ਤੁਹਾਡੇ ਘਰਾਂ ਦੀ, ਜਿਹੜੇ ਤੁਹਾਡੇ ਘਰ ਹੈ ਜਾਂ ਤੁਹਾਡੀ ਦੁਕਾਨ, ਕੋਈ ਬਿਜ਼ਨਸ ਹੈ, ਪਹਿਲੇ ਉਹਦਾ ਰੇਟ ਕੀ ਹੁੰਦਾ ਸੀ ਵੀਹ ਸਾਲ 'ਚ, ਤੇ ਹੁਣ ਦੇਖੋ ਦਸ ਗੁਣਾ ਕੀਮਤਾਂ ਕਿਵੇਂ ਬੜੀਆਂ, ਕਿਉਂਕਿ ਅਸੀਂ ਐਡੀਆਂ ਚੌੜੀਆਂ ਸੜਕਾਂ ਬਣਾਤੇ, ਏਅਰਪੋਰਟ ਬਣਾਤੇ, ਇੱਥੇ ਇੰਨੀ ਡਿਵੈਲਪਮੈਂਟ ਲਿਆਂਦੀ, ਸ਼ਕਲ ਬਦਲ ਦਿੱਤੀ। ਉਹਦੇ ਕਰਕੇ ਹਰ ਬੰਦੇ ਨੂੰ ਬੈਨੀਫਿਟ ਕੀਤਾ। ਹਲੇ ਤਾਂ ਤੁਸੀਂ ਸਾਰੇ ਸੌਂਦੇ ਹੁੰਦੇ ਸੀ ਜੋ ਡਿਪਟੀ ਸੀਐਮ ਸੀ, ਮੈਂ ਰਾਤ ਨੂੰ ਇਕੱਲਾ ਨਿਕਲਦਾ ਸੀ ਡੀਸੀ ਨੂੰ ਲੈ ਕੇ, ਕਹਿੰਦਾ ਸੀ ਆਹ ਸੜਕ ਨੂੰ ਇੰਨੀ ਕਰ ਦਿਓ, ਇਹਦੇ ਆਹ ਕਰੋ, ਇਹਨੂੰ ਐਂ ਕਰੋ, ਇੱਥੇ ਆਹ ਲੈ ਕੇ ਆਉਣੇ ਆ, ਇੱਥੇ ਏਅਰਪੋਰਟ ਬਣਾਉਣਾ, ਇੱਥੇ IT city ਬਣਾਉਣਾ, ਇੱਥੇ ਅਸੀਂ ਆਹ ਕਾਲਜਸ ਬਣਾਉਣੇ ਆ। ਚੌਵੀ ਘੰਟੇ। ਕਈ ਵਾਰ ਸਾਡੇ ਲੋਕੀ ਕਹਿੰਦੇ, ਅਫਸਰ ਕਹਿੰਦੇ ਹੁੰਦੇ ਸੀ, ਵੱਡੇ ਬਾਦਲ ਸਾਹਿਬ ਦੀ ਆਦਤ ਸੀ ਕਿ ਉਹ ਸਵੇਰੇ ਪੰਜ ਵਜੇ ਉੱਠ ਜਾਂਦੇ ਤੇ ਸਾਢੇ ਛੇ ਸਾਢੇ ਛੇ ਦਫ਼ਤਰ ਅਫਸਰਾਂ ਨੂੰ ਬੁਲਾ ਲੈਂਦੇ ਕੰਮ ਕਰਾਉਣ। ਤੇ ਮੇਰੀ ਆਦਤ ਸੀ, ਮੈਂ ਥੋੜਾ ਲੇਟ ਉੱਠਦਾ ਸੀ, ਪਰ ਜਾਂਦਾ ਸੀ ਰਾਤ ਦੇ ਤਿੰਨ ਚਾਰ ਵਜੇ ਤੱਕ। ਕਈ ਵਾਰ ਅਫਸਰ ਕਹਿੰਦੇ, ਯਾਰ ਤੁਹਾਡੇ ਤਾਂ ਚੌਵੀ ਘੰਟੇ ਚੱਲਦੀ ਹੈ ਸਰਕਾਰ, ਬਾਦਲ ਸਾਹਿਬ ਦੀ ਕੋਠੀ ਨਿਕਲਦੇ ਤੁਸੀਂ ਬੁਲਾ ਲੈਂਦੇ ਹੋ ਰਾਤ ਨੂੰ। ਤੁਸੀਂ ਦੇਖੋ ਕੰਮ ਕਿੰਨੇ ਹੋਏ। ਜੇ ਕੰਮਾਂ ਦੀ ਕਦਰ ਨਹੀਂ ਕਰਨੀ ਤੁਸੀਂ, ਫੈਸਲੇ ਉਹ ਕਰਨਾ ਮੈਂ ਝਾੜੂ ਦਾ, ਮੈਂ ਕਾਂਗਰਸੀ ਹਾਂ, ਫਿਰ ਫਿਰ ਆਪਣੇ ਸੂਬੇ ਨੂੰ ਡੁਬੋਣ ਵਾਲੇ ਵੀ ਆਪਾਂ ਹੀ ਆ, ਫਿਰ ਆਪਣੇ ਸੂਬੇ ਨੂੰ ਬਣਾਉਣ ਵਾਲੇ। ਹੁਣ ਤੁਹਾਡੇ ਕੋਲ ਮੈਚ ਹੀ ਨਹੀਂ। ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ। ਅਕਾਲੀ ਦਲ ਕੋਈ ਪੋਲੀਟੀਕਲ ਪਾਰਟੀ ਨਹੀਂ ਹੈ, ਆ ਇੱਕ ਮੂਵਮੈਂਟ ਹੈ, ਇੱਕ ਸੋਚ ਹੈ, ਜ਼ੁਲਮ ਦੇ ਖਿਲਾਫ ਲੜਨ ਵਾਸਤੇ ਖੜੀ ਹੋਈ ਹੈ, ਗੁਰੂ ਘਰਾਂ ਦੀ ਬਚਾਉਣ ਵਾਸਤੇ ਖੜੀ ਹੋਈ ਹੈ, ਸਰਬੱਤ ਦੇ ਭਲੇ ਸੋਚਣ ਵਾਲੀ ਪਾਰਟੀ ਹੈ। ਸਾਡੀ ਸੋਚ ਗੁਰੂਆਂ ਦੇ ਦੱਸੇ ਰਸਤੇ ਤੇ ਹੈ। ਸਾਡੀ ਅਕਾਲੀ ਪਾਰਟੀ ਇੱਕੋ ਹੀ ਪਾਰਟੀ ਹੈ ਜਿਹੜੇ ਸਾਰੇ ਧਰਮਾਂ ਨੂੰ ਇਕੱਠੇ ਰੱਖਣਾ ਇਕੱਠੇ ਰੱਖਦੀ ਹੈ, ਕਿਉਂਕਿ ਸਾਨੂੰ ਪਤਾ ਹੈ ਪੰਜਾਬ ਵਿੱਚ ਅਮਨ ਸ਼ਾਂਤੀ ਰਹੂਗੀ, ਪੰਜਾਬ ਤਾਂ ਤਰੱਕੀ ਕਰੂਗਾ। ਆ ਦੂਜੇ ਇੱਕ ਧਰਮ ਨੂੰ ਦੂਜੇ ਨੂੰ ਲੜਾਉਂਦੀ ਹੈ ਵੋਟ ਲੈਣ ਵਾਸਤੇ, ਅਸੀਂ ਜੋੜਦੇ ਹਾਂ। ਆਹ ਫਰਕ ਹੈ, ਸਿਧਾਂਤਕ ਫਰਕ ਹੈ। ਅਸੀਂ ਰੱਬ ਤੋਂ ਡਰਨ ਵਾਲੇ ਪਾਰਟੀ, ਅਸੀਂ ਚੌਵੀ ਘੰਟੇ ਗੁਰੂ ਦੀ ਸੇਵਾ ਕਰਨਾ, ਦੂਜੇ ਪਾਸੇ ਕਿਹੜੇ ਹੈ? ਆ ਭਗਵੰਤ ਮਾਨ ਬਣਾ ਲਿਆ ਚੀਫ ਮਿਨਿਸਟਰ, ਤੁਸੀਂ ਕਹਿ ਸਕਦੇ ਹੋ? ਤੁਸੀਂ ਆਪਣੇ ਘਰੇ ਨਹੀਂ ਬੁਲਾ ਸਕਦੇ ਇਹ ਜਿਹਾ ਬੰਦਾ।
ਹੁਣ ਵੱਡੇ ਬਾਦਲ ਸਾਹਿਬ ਦਾ ਸੱਤਰ ਸਾਲ ਦਾ ਸੇਵਾ, ਸੱਤਰ ਸਾਲ। ਲੀਡਰ ਇੱਕ ਦਿਨ 'ਚ ਨਹੀਂ ਪੈਦਾ ਹੁੰਦਾ। ਲੀਡਰ ਨੂੰ ਲੱਗਦੇ ਆ ਪੈਦਾ ਕਰਦੇ ਕਰਦੇ ਨਾ, ਲੀਡਰ ਬੰਦੇ ਬੰਦੇ ਪੰਜਾਹ ਪੰਜਾਹ ਸੱਠ ਸੱਠ ਸਾਲ ਹੋ ਜਾਂਦੇ ਆ। ਆਪਾਂ ਤਾਂ ਸੋਚੇ, ਆਪਾਂ ਤਾਂ ਇੱਕ ਦਿਨ 'ਚ ਬਣਾਉਣ ਲੱਗੇ ਸੀ ਭਗਵੰਤ ਮਾਨ ਨੂੰ, ਬਣਾ ਕੇ ਦੇਖ ਲਿਆ ਇੱਕ ਦਿਨ 'ਚ। ਜਿਹਨੂੰ ਕੋਈ ਪਤਾ ਹੀ ਨਹੀਂ, ਮੈਨੂੰ ਲੱਗਦਾ ਟੀਵੀ ਤੇ ਆਉਂਦਾ ਕਿਤੇ ਕਿਤੇ ਸੋਚਦੇ ਯਾਰ ਬਾਹਰਲੇ ਸੂਬੇ ਵਾਲੇ ਲੋਕ ਕੀ ਕਹਿਣਗੇ, ਆਹ ਤੁਹਾਡਾ ਮੁੱਖ ਮੰਤਰੀ ਹੈ। ਜਿਹੜਾ ਝੂਠ ਇੱਥੇ ਬੋਲੀ ਜਾਂਦੇ, ਕੱਲ ਮੈਂ ਸੁਣੀ ਜਾਂਦਾ ਸੀ, ਉਹੀ ਝੂਠ ਅਸਾਮ 'ਚ ਕਹਿੰਦਾ ਜੀ ਮੈਂ ਪੰਜਾਬ, ਅਸਾਮ 'ਚ ਕੋਣ ਪਤਾ ਕਿ ਅਸਾਮ ਵਾਲੇ ਪੰਜਾਬ 'ਚ ਕਿਹੜਾ ਪਤਾ ਕਰਨਗੇ। ਹਜੇ ਹਰ ਔਰਤ ਨੂੰ ਮੈंने ਹਜ਼ਾਰ ਰੁਪਇਆ ਦੇ ਦਿਆ, ਹਰ ਗਾਂਵ ਮੇਂ ਮੈंने ਇਹ ਬਣਾ ਦਿਆ, ਉਹ ਬਣਾ। ਝੂਠ। ਮੈਂ ਤੁਹਾਨੂੰ ਇੱਕ ਪੁੱਛਣਾ ਚਾਹਣਾ ਯਾਰ, ਯਾਰ ਤੁਹਾਡੇ ਤੋਂ ਸਿਆਣੇ ਗੁਜਰਾਤੀ ਹੈ, ਜੋ ਮਰਜ਼ੀ ਹੋਏ ਬੀਜੇਪੀ ਨੂੰ ਛੱਡਦੇ ਨਹੀਂ, ਮੋਦੀ ਨੂੰ ਛੱਡਦੇ ਹੀ ਨਹੀਂ। ਅੱਖਾਂ ਮੀਚ ਕੇ ਮੋਦੀ ਮੋਦੀ ਵੋਟ ਪਾਈ, ਉਹਨੂੰ ਪਤਾ ਹੈ ਕਿ ਮੋਦੀ ਗੁਜਰਾਤ ਨੂੰ ਬਣਾਉਣਾ ਹੈ, ਮੋਦੀ ਸਾਹਿਬ ਹੈ, ਤੇ ਮੈਂ ਅਸੀਂ ਕਿਉਂ, ਸਾਨੂੰ ਤਜਰਬਾ ਕਰਨ ਦੀ ਕੀ ਲੋੜ ਹੈ? ਇੱਥੇ ਆਪਾਂ ਹਰ ਵਾਰ ਬਦਲੇ ਕਿ ਨਹੀਂ? ਕੋਈ ਵੀ ਆ ਜਾਏ ਆਪਣੇ ਕੋਲੇ ਇੱਕ ਮੌਕਾ ਦੇ ਦਿਓ, ਚੱਲ ਐਤਕੀ ਇਹਨੂੰ ਦੇ ਦਿੰਦੇ ਆ। ਹੁਣ ਅਗਲਾ ਕੋਈ ਮੈਨੂੰ ਲੱਗਦਾ ਤਿਆਰ ਹੋ ਰਿਹਾ ਹੋਣਾ ਇੱਕ ਮੌਕਾ, ਮੈਨੂੰ ਲੱਗਦਾ ਇੱਕ ਤਾਂ ਉਹ ਵੀ ਆ ਗਿਆ ਸੀ, ਪਤਾ ਨਹੀਂ ਹੁਣ ਪਿੱਛਣਾ ਚਲ ਗਿਆ। ਨਵਜੋਤ ਸਿੱਧੂ ਵੀ ਇੱਕ ਮੌਕਾ ਮੰਗਣ ਲੱਗਿਆ ਜੀ। ਸੋ ਜਿਹੜਾ ਆਉਂਦਾ ਇੱਥੇ ਮੁੱਖ ਮੌਕਾ ਤੇ ਆਪਾਂ ਇੱਕ ਪਾਸੇ ਲੱਗ ਜਾ, ਇੱਕ ਮੌਕਾ ਦੇ ਦੇ ਕੇ ਆਪਾਂ ਪੰਜਾਬ ਡੁਬੋ ਲਿਆ। ਮੈਂ ਤੈਨੂੰ ਅੱਜ ਦੱਸਦਾ, ਜੇ ਤੁਸੀਂ ਮਿਹਰ ਕਰਦੇ ਆ, ਪਿਛਲੇ ਦਸ ਸਾਲ ਅਕਾਲੀ ਦਲ ਦੀ ਸਰਕਾਰ ਰਹਿੰਦੀ, ਅੱਜ ਮੋਹਾਲੀ ਬੈਂਗਲੌਰ ਤੇ ਤੋਂ ਅੱਗੇ ਹੋਣਾ ਸੀ। ਜਿਸ ਤਰੀਕੇ ਨਾਲ ਸਾਡਾ ਪਲਾਨ ਸੀ ਇਹਨੂੰ IT hub ਬਣਾਉਣਾ, ਐਕਸਪੋਰਟ ਹੱਬ ਬਣਾਉਣਾ, ਕਿਉਂਕਿ ਨਾਰਥ ਇੰਡੀਆ ਵਿੱਚ ਮੇਰਾ ਪਲਾਨ ਸੀ ਤੇ ਹੈਗਾ। ਨਾਰਥ ਇੰਡੀਆ 'ਚ ਹੁਣ ਦਿੱਲੀ ਤੇ ਐਨਸੀਆਰ ਤੇ ਲੋਕੀ ਹੁਣ ਆਉਣਾ ਨਹੀਂ ਚਾਹੁੰਦੇ, ਉੱਥੇ ਬਹੁਤ ਡਿਵੈਲਪ ਹੋ ਗਿਆ ਤੇ ਉੱਥੇ ਬਹੁਤ ਰੈਂਟਸ ਹੋ ਗਏ, ਬਹੁਤ ਮਹਿੰਗਾ ਹੋ ਗਿਆ। ਨਾਰਥ ਇੰਡੀਆ 'ਚ ਆਪਾਂ ਹੀ ਰਹਿ ਗਏ ਜਿਹੜੇ ਆਪਾਂ ਹੁਣ ਫਿਊਚਰ 'ਚ ਇੱਥੇ ਡਿਵੈਲਪ ਕਰ ਸਕਦੇ ਹਾਂ। ਪਰ ਬੰਦਾ ਚੁਣੋ ਜਿਹੜਾ ਡਿਵੈਲਪ ਕਰਾ ਸਕਦਾ। ਪੰਜ ਸਾਲ ਹੋਰ ਨਾ ਗਵਾਇਓ। ਆ ਜਿਹੜਾ ਇਲੈਕਸ਼ਨ ਹੈ ਆਪਣੀ ਕੌਮ ਦਾ, ਪੰਜਾਬ ਦਾ ਇਲੈਕਸ਼ਨ ਹੈ, ਪੰਜਾਬ ਦੀ ਇੱਜ਼ਤ ਦਾ, ਕੌਮ ਦੀ ਇੱਜ਼ਤ ਦਾ ਸਵਾਲ ਹੈ। ਦੂਜੇ ਪਾਸੇ ਸਾਰੇ ਦਿੱਲੀ ਵਾਲੇ ਹੈ। ਮੈਂ ਸਹੀ ਮੰਨਦਾ ਜਿਹੜਾ ਬੰਦਾ ਉਹਨਾਂ ਨੂੰ ਵੋਟ ਪਾਊਗਾ, ਸਹੀ ਮਾਇਨੇ ਉਹ ਪੰਜਾਬ ਦਾ ਨਹੀਂ, ਉਹਦੇ ਖੂਨ ਪੰਜਾਬ ਦਾ ਨਹੀਂ। ਮੈਂ ਪੁੱਛਣਾ ਚਾਹੁੰਦਾ, ਤੁਹਾਨੂੰ ਦੱਸਣਾ ਚਾਹੁੰਦਾ, ਆ ਤੁਹਾਡੇ ਕਿਸਾਨ ਭਰਾ ਲਈ ਦਿੱਲੀ ਧਰਨਾ ਦੇਣ ਗਏ ਸੀ ਨਾ, ਬਾਰਡਰ ਸੀਲ ਕਰਤਾ ਜਿਵੇਂ ਪਾਕਿਸਤਾਨ ਦਾ। ਪੰਜਾਬੀਓ ਜਾਗੋ, ਤੁਸੀਂ ਵੀ ਬਾਰਡਰ ਸੀਲ ਕਰ ਦਿਓ ਵੋਟਾਂ ਰਾਹੀਂ ਕਿ ਦਿੱਲੀ ਵਾਲੇ ਕਿਸੇ ਪਾਰਟੀ ਨੂੰ ਵੋਟ ਨਹੀਂ ਪਾਉਣੀ, ਅਸੀਂ ਤਾਂ ਇਕੱਲੇ ਪੰਜਾਬ ਵਾਲਿਆਂ ਨੂੰ ਪਾਉਣੀ ਹੈ। ਸਹੀ ਮਾਇਨੇ ਤੇ ਨਾ ਮੈਂ ਪੰਜਾਬ ਬਚਾ ਸਕਦਾ, ਨਾ ਚੰਦੂ ਬਚਾ ਸਕਦਾ, ਤੁਸੀਂ ਹੈ। ਜੇ ਗਲਤ ਫੈਸਲਾ ਕਰ ਲਿਆ ਤੇ ਸਹੀ ਫੈਸਲੇ ਤੁਸੀਂ ਫੈਸਲਾ ਆਇਆ ਕਿਹੜਾ ਬਚਾ ਸਕਦਾ? ਅਕਾਲੀ ਦਲ ਤੁਹਾਡੀ ਪਾਰਟੀ ਆ, ਮਾਂ ਪਾਰਟੀ। ਅਸੀਂ ਜਿਉਣਾ ਮਰਨਾ ਪੰਜਾਬ ਵਾਸਤੇ ਹੈ।